ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਜੀ ਮਾਡਲ ਕੋਡ ਆਫ ਕੰਡਕਟ ਜਿਹੜਾ ਇਹਨਾਂ ਆਪਰੇਸ਼ਨ ਆ ਮੇਰੇ ਨਾਲ ਐਸ ਡੀ ਐਮ ਪਠਾਨਕੋਟ ਮੈਮ ਸਮਿਤ ਨਾਲ ਹੈ ਅੱਜ ਦਾ ਜਿਹੜਾ ਆਪਾਂ 플ੈਗ ਮਾਰਚ ਕੱਢਿਆ ਇਹਦਾ ਬੇਸਿਕਲੀ ਏਰੀਆ ਡੋਮਿਨੇਸ਼ਨ ਹੈ ਤੇ ਲੋਕਾਂ ਚ ਅਵੇਅਰਨੈਸ ਵੀ ਪੈਦਾ ਕਰਨੀ ਹੈ ਕਿ ਮਾਡਲ ਕੋਡ ਆਫ ਕੰਡਕਟ ਇਜ਼ ਇਨ ਆਪਰੇਸ਼ਨ ਜਿਹੜੀ ਉਹਦੀ ਗਾਈਡਲਾਈਨਸ ਆ ਸਾਰੀਆਂ ਉਹਨੂੰ ਫੋਲੋ ਕਰਨ ਉਹਦੀ ਗਾਈਡਲਾਈਨਸ ਨੂੰ ਕੋਈ ਵੀ ਬਰੀਚ ਨਾ ਕਰੇ ਆਦਰਵਾਇਜ਼ ਜਿਹੜੀ ਐਸ ਪਰ ਲਾਅ ਆ ਆਪਾਂ ਕਾਰਵਾਈ ਵੀ ਕਰਾਂਗੇ ਤੇ ਇਹ ਜਿਹੜੀ ਇਤਿਆਦ ਦੇ ਤੌਰ ਤੇ ਆਪਾਂ ਜਿਹੜੀ ਸ਼ੋਅ ਫੋਰਸ ਵੀ ਕਰ ਰਹੇ ਆ ਤਾਂ ਕਿ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਮੈਸੇਜ ਲੱਗੇ ਕਿ ਜਿਹੜੀ ਫੋਰਸ ਸਿਵਲ ਪ੍ਰਸ਼ਾਸਨ ਪੂਰਾ ਐਕਟਿਵ ਆ ਤੇ ਕੋਈ ਵੀ ਬੰਦਾ ਜਿਹੜਾ ਮੋਰਲ ਕੋਡ ਆਫ ਕੰਡਕਟ ਦੀ ਵਾਇਲੇਸ਼ਨ ਕਰੇਗਾ ਤੇ ਆਪਾਂ ਸਖਤ ਕਾਰਵਾਈ ਕਰਾਂਗੇ ਨਾਲ ਹੀ ਮੈਂ ਦੱਸ ਦੇਣਾ ਚਾਹਨਾ ਹੈ ਜਿਹੜੀ ਪੋਲੀਟੀਕਲ ਪਾਰਟੀਆਂ ਜਾਂ ਬਾਕੀ ਜਿਹੜੇ ਨੁਮਾਇੰਦੇ ਜਿਹੜੇ ਕੰਟੈਸਟਿੰਗ ਕਰਨਾ ਚਾਹਣਗੇ ਕਿ ਜਿਹੜੀ ਗਾਈਡਲਾਈਨਸ ਮੋਰਲ ਕੋਡ ਆਫ ਕੰਡਕਟ ਦੀਆਂ ਹੋਰ ਉਹਦੀਆਂ ਪਾਲਣਾ ਕਰਨ ਉਹਦੀ ਕੋਈ ਵੀ ਵਾਇਲੇਸ਼ਨ ਨਾ ਕਰੇ ਉਗੀ ਜਿਹੜੀ ਗਵਰਨਮੈਂਟ ਦੀ ਡਾਇਰੈਕਸ਼ਨ ਆ ਉਹਦੇ ਮੁਤਾਬਕ ਹੀ ਜਿਹੜੀ ਆ ਡਿਊਰਿੰਗ ਆਪਣਾ ਮੋਰਲ ਕੋਡ ਆਫ ਕੰਡਕਟ ਸਾਰੀ ਕਾਰਵਾਈ ਹੋਊਗੀ ਉਹ ਜਿਹੜੀ ਗਾਈਡਲਾਈਨਸ ਉਹਦੀ ਸਖਤ ਪਾਲਣਾ ਕਰਨ ਕਿਸੇ ਨੂੰ ਕਿਸੇ ਵੀ ਟਾਈਪ ਦੀ ਕੋਈ ਕਨਫਿਊਜ਼ਨ ਆ ਉਹ ਆਪਣਾ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਜਾ ਕੇ ਕਲੀਅਰ ਕਰ ਸਕਦਾ ਸਾਡੇ ਤੋਂ ਅੱਗੇ ਕਲੀਅਰ ਕਰ ਸਕਦਾ ਪਰ ਕੋਈ ਵੀ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕੇ ਜਿਸ ਦੇ ਨਾਲ ਕੋਡ ਦੀ ਵਾਇਓਲੇਸ਼ਨ ਹੋਵੇ ਸਹੀ ਜਿਹੜੇ ਜਿਹੜੇ ਫਾਰਮ ਦੇ ਨਾਲ ਜਿਹੜਾ ਫਲੈਗਮੈਂਟ ਜਿਹੜੀ ਜਿਹੜੀ ਫੋਰਸ ਸੀ ਜੀ ਇਹਦੇ ਚ ਸਾਡੇ ਕੋਲ ਸਪੈਸ਼ਲ ਆਪਰੇਸ਼ਨ ਗਰੁੱਪ ਐਸਓਜੀ ਦੀ ਟੀਮ ਸੀ ਉਹਦੇ ਬਾਅਦ ਜਿਹੜੀ ਪੈਰਾ ਮਿਲਟਰੀ ਸਾਨੂੰ ਪੀਐਸਐਫ ਮਿਲੀ ਆ ਉਹ ਸੀ ਉਹਦੇ ਬਾਅਦ ਜਿਹੜੀ ਆਪਣੀ ਡਿਸਟ੍ਰਿਕਟ ਦੀ ਫੋਰਸ ਆ ਉਹ ਵੀ ਇਸ ਪੂਰੇ ਫਲੇਗ ਮਾਰ ਕੇ ਸਾਡੇ ਨਾਲ ਸੀ ਤੇ ਨਾਲ ਮੈਮ ਐਸਟੀਐਮ ਮੈਮ ਨਾਲ ਹੀ ਆ ਤੇ ਬਾਕੀ ਗੱਲਾਂ ਮੈਂ ਤੁਹਾਨੂੰ ਦੱਸਾਂਗੀ ਜੀ ਜੋ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਹੈ ਉਹਨਾਂ ਦੇ ਉਕਲਖ ਦੇ ਵਿੱਚ ਅਸੀਂ ਇੱਕ ਫਲੈਗ ਮਾਰਚ ਕਰਿਆ ਹੈ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਪੈਰਾ ਮਿਲਟਰੀ ਫੋਰਸਸ ਦੇ ਨਾਲ ਥਿਸ ਇਜ਼ ਬੇਸਿਕਲੀ ਅ ਕੌਨਫੀਡੈਂਸ ਮੀਜਰ ਬਿਲਡਿੰਗ ਮੀਜਰ ਜਿਹੜੇ ਆਮ ਜਨਤਾ ਹੈ ਉਹਨਾਂ ਨੂੰ ਉਹਨਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਕਿ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਹਰ ਵੇਲੇ ਉਹਨਾਂ ਦੇ ਨਾਲ ਹੈ ਤੇ ਪਲੱਸ ਅਸੀਂ ਇਨਫੋਰਸਮੈਂਟ ਆਫ ਮੋਡਲ ਕੋਡ ਆਫ ਕੰਡਕਟ ਜਿਹੜੀ ਹੈ ਉਹਨੂੰ ਚੰਗੀ ਤਰ੍ਹਾਂ ਦੇਖਣਾ ਹੈਗਾ ਸਾਰਿਆਂ ਨੂੰ ਸਖਤ ਹਦਾਇਤ ਕਰ ਦਿੱਤੀ ਗਈ ਹੈ ਸਾਰੇ politcal parties ਨੂੰ ਵੀ ਸਾਰੇ employees ਨੂੰ ਵੀ ਕਿ ਕੀ ਕੀ ਅਦਰਸ਼ ਸਟੋਨ ਜਾਪਤਾ ਵਿੱਚ ਅਲਾਉਡ ਨੇ ਚੀਜ਼ਾਂ ਕੀ ਕੀ ਅਲਾਉਡ ਨਹੀਂ ਹੈ ਤੇ this is an awareness come confidence uh, building measure ਜਿਸ ਲਈ ਅਸੀਂ ਅੱਜ ਇੱਕ ਫਲੈਗ ਮਾਰਚ ਕੱਢਿਆ ਹੈਗਾ ਜਿਹੜਾ ਗਾੜੀ ਹੱਤਾ ਚੌਂਕ ਤੋਂ ਲੈ ਕੇ ਸ਼ੁਰੂ ਹੋਇਆ ਤੇ ਹੁਣ ਵਾਲਮੀਕੀ ਚੌਂਕ ਤੇ ਅਸੀਂ ਕੱਢਿਆ ਇਸ ਤੋਂ ਬਾਅਦ ਜਿਹੜਾ ਹੈ ਇਹ ਬਸ ਸਟੈਂਡ ਵੱਲ ਜਾਏਗਾ ਜੀ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ bring them to A&M's Gems Cambridge International School Pathankot affiliated to CBSE New Delhi Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy NCC naval unit swimming classes judo taekwondo karate and skating classes training of vocal classical and western music dance classes for hip-hop freestyle jazz locking popping chess horse riding football and so on a&m's gems cambridge international school opposite canada palace near a&m institute's jalandhar Dalhousie bypass road patankar